ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬੀ ਗਾਇਕ Rajvir Jawanda ਦੀ ਸਿਹਤ ਦੇ ਨਾਲ ਜੁੜੀ ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Fortis ਹਸਪੀਟਲ ਤੋਂ ਮੈਡੀਕਲ ਬੁਲੇਟਿਨ ਜਾਰੀ ਹੋਇਆ, ਜਿੱਥੇ Rajvir Jawanda ਦਾ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ, ਪਰ ਇਹ ਰਿਪੋਰਟ ਜਿਹੜੀ ਹੈ ਇਹ ਵਾਕਈ ਚਿੰਤਾ ਪ੍ਰਗਟਾਉਣ ਵਾਲੀ ਹੈ, ਕਿਉਂਕਿ Rajvir Jawanda ਦੀ ਸਿਹਤ ਦੇ ਵਿੱਚ ਕੋਈ ਉਹੋ ਜਿਹਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। Fortis ਹਸਪੀਟਲ ਤੋਂ ਜੋ ਮੈਡੀਕਲ ਬੁਲੇਟਿਨ ਜਾਰੀ ਹੋਇਆ, ਸਾਰੀ ਜਾਣਕਾਰੀ ਮੈਂ ਉਸ ਨੂੰ ਪੜ੍ਹ ਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਉਂਕਿ ਜਿਹੜੀ ਜਾਣਕਾਰੀ ਆਈ ਹੈ ਇਸ ਵੇਲੇ ਤਕਰੀਬਨ ਪੌਣੇ ਚਾਰ ਵਜੇ ਦਾ ਵਕਤ ਹੈ ਔਰ ਤੀਹ ਸਤੰਬਰ ਤਰੀਕ ਹੈ। ਤਾਂ ਮੈਂ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ, Fortis ਹਸਪੀਟਲ ਨੇ ਜਿਹੜਾ ਕਲੀਨਿਕਲ Update ਦਿੱਤਾ ਹੈ, ਉਹ ਜਾਣਕਾਰੀ ਇਹ ਹੈ ਕਿ Rajvir Jawanda ਦਾ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ, ਪਰ ਮੋਹਾਲੀ ਦੇ ਵਿੱਚ ਲਗਾਤਾਰ ਲਾਈਫ ਸਪੋਰਟ ਤੇ Rajvir Jawanda ਬਣੇ ਹੋਏ ਆ ਔਰ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ। ਤਾਂ ਯਾਨੀ ਕਿ ਉਹਨਾਂ ਦਾ ਬ੍ਰੇਨ ਜਿਹੜਾ ਉਹ ਵਰਕ ਕਰਦਾ ਹੋਇਆ ਨਜ਼ਰ ਉਸ ਤਰੀਕੇ ਨਾਲ ਨਹੀਂ ਆ ਰਿਹਾ, ਜਿੰਨਾ ਇੰਪਰੂਵਮੈਂਟ ਹੋਣੀ ਚਾਹੀਦੀ ਸੀਗੀ ਹੁਣ ਤੱਕ ਉਸ ਤਰ੍ਹਾਂ ਇੰਪਰੂਵਮੈਂਟ ਹੁੰਦੀ ਹੋਈ ਨਜ਼ਰ ਨਹੀਂ ਆਈ। ਦਿਮਾਗੀ ਸਰਗਰਮੀ ਬਹੁਤ ਘੱਟ ਹੈ। ਇਹ ਟੋਟਲੀ ਕੱਲਾ ਕੱਲਾ ਸ਼ਬਦ ਜਿਹੜਾ ਮੈਡੀਕਲ ਬੁਲੇਟਿਨ ਦੇ ਵਿੱਚ ਲਿਖਿਆ ਹੋਇਆ ਉਹ ਮੈਂ ਤੁਹਾਡੇ ਵੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕੋਈ ਸੂਤਰਾਂ ਦੇ ਆਧਾਰ ਤੇ ਆਈ ਜਾਣਕਾਰੀ ਨਹੀਂ ਹੈ, ਇਹ ਜਾਣਕਾਰੀ ਕਲੀਨਿਕਲ Update ਜਿਹੜਾ Fortis ਹਸਪੀਟਲ ਮੋਹਾਲੀ ਵੱਲੋਂ ਦਿੱਤਾ ਗਿਆ ਉਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਕਾਇਦਾ ਲਿਖਿਆ ਗਿਆ ਕਿ Rajvir Jawanda ਮੈਡੀਕਲ ਸਪੋਰਟ ਤੇ ਬਣੇ ਹੋਏ ਆ, ਉਹਨਾਂ ਦੀ ਨਿਊਰੋਲੋਜੀਕਲ ਜਿਹੜੀ ਸਥਿਤੀ ਹੈ ਉਹ ਗੰਭੀਰ ਹੈ, ਦਿਮਾਗੀ ਸਰਗਰਮੀ ਬਹੁਤ ਘੱਟ ਹੈ ਤੇ ਹਾਈ ਲੈਵਲ ਦੇ ਜਿਹੜੇ ਜਾਂਚ ਚੱਲ ਹਾਈ ਲੈਵਲ ਦੇ ਇਲਾਜ ਦੇ ਬਾਵਜੂਦ ਕੋਈ ਵੱਡਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਦਿਮਾਗ ਦੀ ਐਮ ਆਰ I scan ਵਿੱਚ ਹਾਈਪੋਕਸਿਕ ਬਦਲਾਅ ਪਾਏ ਗਏ ਆ, ਜੋ ਕਿ ਪ੍ਰਾਇਮਰੀ ਸੈਂਟਰ 'ਚ ਦਿੱਤੀ ਗਈ ਸੀ ਪੀ ਆਰ ਤੋਂ ਬਾਅਦ ਸਾਹਮਣੇ ਆਏ ਆ। ਔਰ ਨਾਲ ਹੀ ਰੀੜ੍ਹ ਦੀ ਜੋ ਹੱਡੀ ਹੈ, ਸਪਾਈਨ ਦੀ ਐਮ ਆਰ I ਵਿੱਚ ਵੀ ਗਰਦਨ ਤੇ ਪਿੱਠ, ਸਰਵਾਈਕਲ ਤੇ ਡੋਰਸਲ ਜੋ ਏਰੀਆ ਉਹਦੇ ਵਿੱਚ ਗੰਭੀਰ ਨੁਕਸਾਨ ਸਾਹਮਣੇ ਆਇਆ, ਜਿਹਦੇ ਕਰਕੇ ਚਾਰਾਂ ਅੰਗਾਂ ਵਿੱਚ ਵੱਡੀ ਕਮਜ਼ੋਰੀ ਹੋ ਗਈ ਹੈ। ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਸਹਾਇਤਾ ਦੀ ਲੋੜ ਹੈ। ਤੇ ਲਾਸਟ ਦੇ ਵਿੱਚ ਜਿਹੜੀ ਲਾਈਨ ਲਿਖੀ ਹੈ, ਕੁੱਲ ਮਿਲਾ ਕੇ ਉਹਨਾਂ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ। ਤਾਂ ਅਸਲ ਰਿਪੋਰਟ ਇਹ ਹੈ Rajvir Jawanda ਹੋਣਾ ਦੇ ਹੈਲਥ ਦੇ ਨਾਲ ਜੁੜੀ ਹੋਈ, ਕਿਉਂਕਿ ਅਜੇ ਤੱਕ ਕੋਈ ਉਸ ਤਰ੍ਹਾਂ ਦਾ ਬਦਲਾਅ, ਉਸ ਤਰ੍ਹਾਂ ਦਾ ਜਿਹੜਾ ਇੰਪਰੂਵਮੈਂਟ ਉਹਨਾਂ ਦੀ ਸਿਹਤ ਦੇ ਵਿੱਚ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਉਸ ਤਰੀਕੇ ਨਾਲ ਉਹਨਾਂ ਨੇ ਕਵਰ ਨਹੀਂ ਕੀਤਾ Rajvir Jawanda ਹੋਣਾ ਨੇ। ਹਾਲਾਂਕਿ ਅਰਦਾਸਾਂ ਹੋ ਰਹੀਆਂ ਨੇ ਸਾਰੇ ਪਾਸੇ, ਕਿਹਾ ਜਾਂਦਾ ਹੈ ਕਿ ਦਵਾ ਦੇ ਨਾਲ ਦੁਆ ਵੀ ਕੰਮ ਕਰਦੀ ਹੈ, ਦੁਆਵਾਂ Rajvir Jawanda ਦੇ ਲਈ ਬਹੁਤ ਹੋ ਰਹੀਆਂ ਨੇ, ਪਰ ਉਸ ਤਰ੍ਹਾਂ ਦਾ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਕਿਉਂਕਿ ਜਦੋਂ ਪਹਿਲੇ ਦਿਨ ਹੀ ਉਹਨਾਂ ਨੂੰ ਲਿਆਂਦਾ ਗਿਆ ਸੀ Fortis ਹਸਪੀਟਲ, ਜਦੋਂ ਰਾਜੀਵ Rajvir Jawanda ਜਾ ਰਹੇ ਸੀ ਬਾਈਕ ਰਾਈਡ ਕਰਕੇ, ਔਰ ਉਸ ਵੇਲੇ ਦੱਸਿਆ ਜਾ ਰਿਹਾ ਕਿ ਜਦੋਂ ਗਾਵਾਂ ਦੀ ਟੱਕਰ ਵੱਜਦੀ ਹੈ ਉਹਨਾਂ ਨੂੰ ਔਰ ਉਸ ਤੋਂ ਬਾਅਦ ਫਿਰ ਸਿਰ ਦੇ ਵਿੱਚ ਉਹਨਾਂ ਦੇ ਸੱਟ ਲੱਗ ਜਾਂਦੀ ਹੈ। ਤਾਂ ਮੌਕੇ ਦੇ ਉੱਪਰ Rajvir Jawanda ਦੇ ਜਿਹੜੇ ਸਾਥੀ ਸੀ ਉਹਨਾਂ ਦੇ ਨਾਲ ਵੀ ਗੱਲਬਾਤ, ਉਹਨਾਂ ਦੇ ਵੀ ਸਾਥੀਆਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਿਵੇਂ ਇਹ ਹਾਦਸਾ ਵਾਪਰਿਆ। ਤਾਂ ਹੈਲਮਟ ਜਿਹੜਾ ਸੀ, ਹੈਲਮਟ ਵੀ ਬਹੁਤ ਮਹਿੰਗਾ ਹੈਲਮਟ ਸੀ, ਤਕਰੀਬਨ ਡੇਢ ਦੋ ਲੱਖ ਰੁਪਏ ਦਾ ਤਾਂ ਹੈਲਮਟ ਸੀਗਾ, ਪਰ ਉਹ ਹੈਲਮਟ ਔਰ ਅਵਾਰਾ ਪਸ਼ੂ ਦੇਖੋ ਤੁਸੀਂ ਕਿਵੇਂ ਲੋਕਾਂ ਦੀ ਜਾਨ ਲੈਂਦੇ ਆ। ਇਹੋ ਜਿਹੇ ਹੀਰਿਆਂ ਵਰਗੇ ਨੌਜਵਾਨ ਜਿਹੜੇ ਆ ਉਹ ਹੁਣ ਦੇਖ ਦੇਖ ਸਕਦੇ ਹੋ ਤੁਸੀਂ ਕਿ ਮੌਤ ਦੇ ਨਾਲ ਲੜਾਈ ਲੜ ਰਿਹਾ ਰਾਜਵੀਰ ਜਵੰਦਾ। ਤਾਂ ਗੱਲ ਅਸੀਂ ਕਰ ਰਹੇ ਸੀ, ਇਹਦੇ ਵਿੱਚ ਇੱਕ ਚੀਜ਼ ਲਿਖੀ ਹੈ ਕਿ ਦਿਮਾਗ ਦੀ ਐਮ ਆਰ I scan ਵਿੱਚ ਹਾਈਪੋਕਸਿਕ ਜਿਹੜੇ ਬਦਲਾਅ ਹੈ ਉਹ ਪਾਏ ਗਏ ਆ। ਹਾਈਪੋਕਸਿਕ ਬਦਲਾਅ ਜਦੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਇਹ ਹੈ ਕਿ ਜਦੋਂ ਦਿਮਾਗ ਦੀ ਐਮ ਆਰ I 'ਚ ਜਦੋਂ ਹਾਈਪੋਕਸਿਕ ਬਦਲਾਅ ਉਦੋਂ ਆਏ ਆ ਜਦੋਂ ਕਿ ਸੀ ਪੀ ਆਰ ਦਿੱਤੀ ਗਈ, ਫਸਟ ਜਿਹੜਾ ਪ੍ਰਾਇਮਰੀ ਸੈਂਟਰ ਸੀਗਾ ਜਿੱਥੇ ਸੀ ਪੀ ਆਰ ਦਿੱਤੀ ਗਈ ਔਰ ਉਦੋਂ ਇਹ ਬਦਲਾਅ ਆਏ, ਯਾਨੀ ਕਿ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਪਾਈ। ਇਹ ਜਾਣਕਾਰੀ ਜਿਹੜੀ ਹੈ ਕਿ ਹਾਈਪੋਕਸੀਆ ਜਿਹੜਾ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਸਰੀਰ ਦੇ ਕਿਸੇ ਹਿੱਸੇ ਨੂੰ ਪੂਰੀ ਆਕਸੀਜਨ ਨਹੀਂ ਮਿਲ ਪਾਉਂਦੀ ਤਾਂ ਉਦੋਂ ਫਿਰ ਉਹਨਾਂ ਅੰਗਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਜਿਹੜੇ ਦਿਮਾਗ ਦੇ ਵਿੱਚ ਹਾਈਪੋਕਸਿਕ ਚੇਂਜਸ ਆਏ ਆ ਤਾਂ ਦਿਮਾਗ ਨੂੰ ਸਹੀ ਮਾਤਰਾ ਦੇ ਵਿੱਚ ਆਕਸੀਜਨ ਨਹੀਂ ਮਿਲ ਪਾਈ ਤਾਂ ਉਸ ਦੀਆਂ ਜਿਹੜੀਆਂ ਕੋਸ਼ਿਕਾਵਾਂ ਨੇ, ਸੈਲਸ ਨੇ ਜਿਹੜੇ, ਉਹ ਪ੍ਰਭਾਵਿਤ ਹੋਣ ਲੱਗਦੇ ਆ, ਤਾਂ ਇਸ ਨੂੰ ਹਾਈਪੋਕਸਿਕ ਚੇਂਜਸ ਕਿਹਾ ਜਾਂਦਾ ਹੈ। ਜਦੋਂ ਇਹ ਜਾਣਕਾਰੀ ਅਸੀਂ ਲਈ ਹੈ ਤਾਂ ਬਕਾਇਦਾ ਤੌਰ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦੁਆਵਾਂ ਅਰਦਾਸਾਂ ਦਾ ਦੌਰ ਚੱਲ ਰਿਹਾ, ਕਿਉਂਕਿ ਰਾਜਵੀਰ ਜਵੰਦਾ ਹੋਣਾਂ ਦੇ ਨਾਲ ਜਦੋਂ ਇਹ ਹਾਦਸਾ ਵਾਪਰਿਆ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹਨਾਂ ਨੂੰ ਇੱਕ ਨਜ਼ਦੀਕੀ ਹਸਪੀਟਲ ਸੀਗਾ ਜਿਹੜਾ ਪਿੰਜੌਰ ਦੇ ਕੋਲ ਸ਼ੌਰੀ ਹਸਪੀਟਲ ਦੱਸਿਆ ਜਾ ਰਿਹਾ ਕਿ ਉੱਥੇ ਲਿਜਾਇਆ ਲਿਜਾਇਆ ਗਿਆ ਉਹਨਾਂ ਨੂੰ, ਔਰ ਉਸ ਤੋਂ ਬਾਅਦ ਤਕਰੀਬਨ ਪੰਜ ਤੋਂ ਦਸ ਮਿੰਟ ਹੀ ਉੱਥੇ ਉਸ ਹਸਪੀਟਲ ਦੇ ਵਿੱਚ ਉਹਨਾਂ ਦਾ ਟ੍ਰੀਟਮੈਂਟ ਹੋਇਆ, ਕਿਉਂਕਿ ਬਾਹਰੋਂ ਬਾਹਰ ਹੀ ਉਹਨਾਂ ਨੇ ਦੇਖਿਆ ਕਿ ਸਿਚੁਏਸ਼ਨ ਕ੍ਰਿਟੀਕਲ ਹੈ। ਰਾਜਵੀਰ ਜਵੰਦਾ ਹੁਣਾਂ ਦੇ ਬਾਹਰ ਤਾਂ ਕੋਈ ਬਲੱਡ ਨਹੀਂ ਨਿਕਲ ਪਾਇਆ ਨਿਕਲ ਰਿਹਾ ਸੀਗਾ, ਬਟ ਦੱਸਿਆ ਗਿਆ ਕਿ ਉਹਨਾਂ ਦੇ ਜਿਹੜਾ ਸਿਰ ਦਾ ਅੰਦਰਲਾ ਹਿੱਸਾ, ਕਿਉਂਕਿ ਉਸੇ ਵਕਤ ਹੀ ਉਹ ਬੇਹੋਸ਼ ਹੋ ਗਏ ਸੀਗੇ ਔਰ ਅੰਦਰਲੇ ਹਿੱਸੇ ਦੇ ਵਿੱਚ ਖੂਨ ਜਮ੍ਹਾਂ ਹੋ ਗਿਆ। ਉਸ ਤੋਂ ਬਾਅਦ ਫਿਰ ਇੱਕ ਹੋਰ ਦੱਸਿਆ ਜਾ ਰਿਹਾ ਹਸਪੀਟਲ ਲਿਜਾਇਆ ਗਿਆ ਉਹਨਾਂ ਨੂੰ, ਸ਼ਾਇਦ ਪਾਰਸ ਹਸਪੀਟਲ। ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ Fortis ਹਸਪੀਟਲ ਲਿਆਂਦਾ ਗਿਆ ਸੀਗਾ, ਜਿੱਥੇ ਕਿ ਅਜੇ ਤੱਕ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਬਹੁਤ ਸਾਰੇ ਕਲਾਕਾਰ ਭਰਾ ਉਹਨਾਂ ਕੋਲੇ ਪਹੁੰਚੇ ਆ, ਲਗਾਤਾਰ ਕਲਾਕਾਰਾਂ ਨੇ ਪੂਰੀ ਯੂਨਿਟੀ ਦਿਖਾ ਕੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਡਟ ਕੇ ਖੜੇ ਆ ਕਿ ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ ਕਰਾਉਣਾ ਪਵੇ ਪਰ ਬਾਈ ਰਾਜਵੀਰ ਦੀ ਜਾਨ ਬਚਣੀ ਚਾਹੀਦੀ ਆ। ਏਅਰ ਲਿਫਟ ਤੱਕ ਵੀ ਜੇ ਕਰਨਾ ਪੈਂਦਾ ਤਾਂ ਉਹ ਕਹਿੰਦੇ ਕਿ ਅਸੀਂ ਕਰਾਵਾਂਗੇ, ਕੋਈ ਪਰਵਾਹ ਨਹੀਂ ਹੈ। ਤਾਂ ਇਹੋ ਜਾਂ ਏਕਾ, ਇਹੋ ਜਿਹੇ ਲੋਕ ਪੂਰੀ ਦੁਨੀਆ ਦੇ ਵਿੱਚ ਜਿਹੜੇ ਦੁਆਵਾਂ ਕਰ ਰਹੇ ਆ ਰਾਜਵੀਰ ਦੇ ਲਈ, ਪਰ ਹੁਣ ਲੋੜ ਵਾਕਈ ਦੁਆਵਾਂ ਦੀ ਹੀ ਹੈ, ਕਿਉਂਕਿ ਹਸਪੀਟਲ ਦੇ ਵੱਲੋਂ ਜਿਹੜਾ ਬੁਲੇਟਿਨ ਜਾਰੀ ਹੋਇਆ ਉਹ ਕੋਈ ਰਾਹਤ ਦੇਣ ਵਾਲੀ ਖਬਰ ਨਹੀਂ ਹੈ। ਔਰ ਇਹ ਜਿਹੜੇ ਐਗਜ਼ੈਕਟ ਜਾਣਕਾਰੀ ਉਹਨਾਂ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ ਕਿ ਕੋਈ ਮੇਜਰ ਚੇਂਜਸ ਜਾਂ ਕੋਈ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੋਇਆ ਰਾਜਵੀਰ ਜਵੰਦਾ ਦੇ ਫਿਲਹਾਲ ਨਜ਼ਰ ਨਹੀਂ ਆ ਰਿਹਾ। ਤਾਂ ਫਿਰ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਆਪਾਂ ਸਾਰੇ ਦੁਆਵਾਂ ਕਰੀਏ, ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹੋਵੇ ਬੇਸ਼ੱਕ, ਔਰ ਜਿੱਥੇ ਵੀ ਜਿਸ ਦੀ ਕਿਸੇ ਦੀ ਆਸਥਾ ਹੋਵੇ ਉਹ ਆਪੋ ਆਪਣੇ ਹਿਸਾਬ ਦੇ ਨਾਲ ਪ੍ਰੇਅਰ ਕਰ ਸਕਦਾ, ਦੁਆ ਕਰ ਸਕਦਾ, ਅਰਦਾਸ ਕਰ ਸਕਦਾ, ਕਿਉਂਕਿ ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਤਾਂ ਹੋ ਸਕਦਾ ਕਿ ਮਾਂ ਦਾ ਇਹ ਪੁੱਤ ਫਿਰ ਉਸੇ ਤਰੀਕੇ ਦੇ ਨਾਲ ਸਟੇਜਾਂ ਤੇ ਗੱਜਦਾ ਹੋਇਆ, ਸਟੇਜਾਂ ਤੇ ਭੰਗੜੇ ਪਾਉਂਦਾ ਹੋਇਆ ਨਜ਼ਰ ਆਵੇ। ਪਰ ਇਹ ਆਸਾਂ ਜ਼ਰੂਰ ਮਾਪਿਆਂ ਨੇ ਰੱਖੀਆਂ ਹੋਈਆਂ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਰਾਜਵੀਰ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀਗਾ। ਰਾਜਵੀਰ ਦੇ ਪਿੰਡ ਵਾਲੇ ਕਹਿੰਦੇ ਕਿ ਉਹ ਬਹੁਤ ਚੜ੍ਹਦੀ ਕਲਾ ਵਾਲਾ ਇਨਸਾਨ ਹੈ। ਤਾਂ ਜ਼ਰੂਰ ਸਾਡੀ ਵੀ ਇਹ ਅਰਦਾਸ ਹੈ ਕਿ ਰਾਜਵੀਰ ਜਵੰਦਾ ਜਲਦੀ ਠੀਕ ਹੋਵੇ। ਦੇਖਦੇ ਰਹੋ ਬੋਲਡ ਪੰਜਾਬ ਟੀਵੀ। ਸਤਿ ਸ਼੍ਰੀ ਅਕਾਲ।